ਜਿਸ ਸਮੇਂ ਸਤਿਗੁਰੂ ਜੀ ਇਹਨਾਂ ਸਥਾਨਾਂ ਤੇ ਆਏ, ਇਹਨਾਂ ਸਥਾਨਾਂ ਤੇ ਇੱਕ ਤਿੱਤਰ ਨੂੰ ਬਾਜ਼ ਨੋਚ-ਨੋਚ ਕੇ ਖਾ ਰਿਹਾ ਸੀ ਤੇ ਸਤਿਗੁਰੂ ਜੀ ਇਹ ਸਭ ਕੁਝ ਦੇਖ ਕੇ ਬਹੁਤ ਖੁਸ਼ ਹੋ ਰਹੇ ਸਨ। ਸੰਗਤ ਹੈਰਾਨ ਸੀ ਕਿ ਸਤਿਗੁਰੂ ਜੀ ਇਹ ਕੀ ਕੌਤਕ ਵਰਤਾ ਰਹੇ ਹਨ। ਜਦੋਂ ਬਾਜ਼ ਨੇ ਤਿੱਤਰ ਨੂੰ ਨੋਚ ਕੇ ਖਾ ਲਿਆ ਤੇ ਸਤਿਗੁਰੂ ਜੀ ਨੂੰ ਸੰਗਤ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ,
ਜਦੋਂ ਆਪਾਂ ਮੋਗੇ ਤੋਂ ਫਿਰੋਜ਼ਪੁਰ ਨੂੰ ਆਉਂਦੇ ਹਾਂ ਤਾਂ ਫਿਰੋਜ਼ਪੁਰ ਤੋਂ ਛੇ ਸੱਤ ਕਿਲੋਮੀਟਰ ਪਹਿਲਾਂ ਵੱਡੇ ਰੋਡ ਦੇ ਉੱਪਰ ਹੀ ਖੱਬੇ ਹੱਥ ਇਹ ਵਜੀਦਪੁਰ ਪਿੰਡ ਆਉਂਦਾ। ਇਸ ਪਿੰਡ ਦੇ ਵਿੱਚ ਹੀ ਇਹ ਪਾਵਨ ਅਸਥਾਨ ਬਣਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਦਾ ਗੇਟ ਆ। ਆਜੋ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ Gurudwara Gurusar Jamni Sahib, ਪਿੰਡ ਵਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ।
ਇਸ ਸਥਾਨ ਦਾ ਇਤਿਹਾਸ ਦੱਸਣ ਤੋਂ ਪਹਿਲਾਂ ਆਪ ਜੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇੱਥੇ ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਹਵਾਦਾਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਇੱਥੇ ਹਰ ਇੱਕ ਮੱਸਿਆ ਅਤੇ ਬਸੰਤ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ ਹੈ, ਜਿਸ ਵੇਲੇ ਹਜ਼ਾਰਾਂ ਸੰਗਤਾਂ ਇੱਥੇ ਆ ਕੇ Guru sahib ਜੀ ਦੇ ਦਰਸ਼ਨ ਕਰਦੀਆਂ ਹਨ। ਬਹੁਤ ਸੰਗਤ ਦਾ ਇਕੱਠ ਹੁੰਦਾ ਹੈ। ਸੋ ਆਓ ਹੁਣ ਆਪਾਂ ਇਸ ਇਤਿਹਾਸਕ ਸਥਾਨ ਦੇ ਇਤਿਹਾਸ ਬਾਰੇ ਜਾਣਦੇ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿਸ ਵੇਲੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਮੁਕਤਸਰ ਸਾਹਿਬ ਦੀ ਜੰਗ ਹੋਈ, ਉਸ ਤੋਂ ਬਾਅਦ ਸਤਿਗੁਰੂ ਜੀ ਇਹਨਾਂ ਸਥਾਨਾਂ ਤੇ ਆਏ। ਜਿਸ ਸਮੇਂ ਸਤਿਗੁਰੂ ਜੀ ਇਹਨਾਂ ਸਥਾਨਾਂ ਤੇ ਆਏ, ਇਹਨਾਂ ਸਥਾਨਾਂ ਤੇ ਇੱਕ ਤਿੱਤਰ ਨੂੰ ਬਾਜ਼ ਨੋਚ-ਨੋਚ ਕੇ ਖਾ ਰਿਹਾ ਸੀ ਤੇ ਸਤਿਗੁਰੂ ਜੀ ਇਹ ਸਭ ਕੁਝ ਦੇਖ ਕੇ ਬਹੁਤ ਖੁਸ਼ ਹੋ ਰਹੇ ਸਨ। ਸੰਗਤ ਹੈਰਾਨ ਸੀ ਕਿ ਸਤਿਗੁਰੂ ਜੀ ਇਹ ਕੀ ਕੌਤਕ ਵਰਤਾ ਰਹੇ ਹਨ। ਜਦੋਂ ਬਾਜ ਨੇ ਤਿੱਤਰ ਨੂੰ ਨੋਚ ਕੇ ਖਾ ਲਿਆ ਤੇ ਸਤਿਗੁਰੂ ਜੀ ਨੂੰ ਸੰਗਤ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹ ਕੀ ਲੀਲਾ ਵਰਤਾ ਰਹੇ ਹੋ ਕਿ ਇੱਕ ਬਾਜ ਤਿੱਤਰ ਨੂੰ ਨੋਚ-ਨੋਚ ਕੇ ਖਾ ਰਿਹਾ ਹੈ, ਆਪ ਹੱਸ ਰਹੇ ਸੀ। ਤਾਂ ਸਤਿਗੁਰੂ ਜੀ ਨੇ ਸੰਗਤ ਨੂੰ ਪੂਰਬਲੇ ਜਨਮ ਦੀ ਗੱਲ ਕੀਤੀ ਕਿ ਸੰਗਤ ਜੀ, ਪਿਛਲੇ ਜਨਮ ਦੀ ਇਹ ਵਾਰਤਾ ਹੈ ਕਿ ਪਿਛਲਾ ਜਨਮ ਜਿਹੜਾ ਬਾਜ ਸੀ ਇਹ ਬਾਣੀਆ ਸੀ, ਜਿਹੜਾ ਤਿੱਤਰ ਹੈ ਇਹ ਜੱਟ ਸੀ ਤੇ ਤਿੱਤਰ ਭਾਵ ਜੱਟ ਨੇ ਬਾਣੀਏ ਤੋਂ ਕਰਜ਼ ਲਿਆ ਸੀ ਪਰ ਵਾਪਸ ਨਹੀਂ ਕੀਤਾ। ਜਾਮਣੀ ਸਾਡੀ ਲੈ ਲਈ ਪਰ ਇਸ ਨੇ ਕਰਜ਼ ਲਿਆ ਹੋਇਆ ਵਾਪਸ ਨਹੀਂ ਕੀਤਾ। ਸਤਿਗੁਰੂ ਜੀ ਬਾਣੀ ਦੇ ਵਿੱਚ ਵੀ ਕਹਿੰਦੇ ਹਨ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜਾਂ ਆਪਾਂ ਸ਼ਬਦ ਪੜ੍ਹਦੇ ਹਾਂ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਭਿਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਕਿ ਜਿਸ ਤਰ੍ਹਾਂ ਦੇ ਕੋਈ ਕਰਮ ਕਰਦਾ ਹੈ, ਕਿਸੇ ਦਾ ਹੱਕ ਮਾਰਦਾ ਹੈ, ਉਸ ਨੂੰ ਉਹਦੀ ਜਿੰਦ ਦੇ ਕੇ ਫਿਰ ਉਹ ਜਿਹੜਾ ਕਰਜ਼ ਹੈ ਉਤਾਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਇਸ ਤਿੱਤਰ ਨੇ ਕਰਜ਼ ਭਾਵ ਜੱਟ ਨੇ ਕਰਜ਼ ਲਿਆ, ਬਾਣੀਏ ਤੋਂ ਵਾਪਸ ਨਹੀਂ ਕੀਤਾ, ਤਿੱਤਰ ਦੀ ਜੂਨ ਮਿਲੀ ਤੇ ਉਹੀ ਬਾਣੀਆ ਬਾਜ ਬਣ ਗਿਆ ਤੇ ਉਸਨੇ ਆਪਦਾ ਬਦਲਾ ਕਹਿ ਲਈਏ, ਉਹ ਕਰਜ਼ ਕਹਿ ਲਈਏ, ਉਹ ਵਾਪਸ ਲਿਆ। ਸਤਿਗੁਰੂ ਜੀ ਆਪ ਜਾਮਨੀ ਤਰਵਾਉਣ ਵਾਸਤੇ ਇਹਨਾਂ ਸਥਾਨਾਂ ਤੇ ਆਏ। ਇਹ ਚਰਨ ਛੋਹ ਪ੍ਰਾਪਤ ਗੁਰਦੁਆਰਾ ਗੁਰੂਸਰ ਸ੍ਰੀ ਜਾਮਨੀ ਸਾਹਿਬ ਬਜੀਦਪੁਰ, ਜੋ ਫਿਰੋਜ਼ਪੁਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ। ਇਹਨਾਂ ਸਥਾਨਾਂ ਤੇ ਇੱਕ ਜੰਡ ਦਾ ਰੁੱਖ ਹੈ ਜਿੱਥੇ ਸਤਿਗੁਰੂ ਜੀ ਨੇ ਘੋੜਾ ਬੱਧਾ। ਇੱਕ ਸਰੋਵਰ ਸਾਹਿਬ, ਇੱਥੇ ਸਤਿਗੁਰੂ ਜੀਆਂ ਦੇ ਘੋੜੇ ਨੇ ਜੋ ਪੌੜ ਮਾਰ ਕੇ ਜਲ ਕੱਢਿਆ। ਸੰਗਤ ਨੇ ਬੇਨਤੀ ਕੀਤੀ ਸੀ ਕਿ ਸਤਿਗੁਰੂ ਜੀ ਇੱਥੇ ਜਲ ਦੀ ਬੜੀ ਕਮੀ ਹੈ ਤੇ ਸਤਿਗੁਰੂ ਜੀਆਂ ਨੇ ਮਿਹਰ ਵਰਤਾਈ, ਘੋੜੇ ਨੇ ਪੌੜ ਮਾਰਿਆ ਤੇ ਜਲ ਕੱਢਿਆ। ਇੱਥੇ ਸੁੰਦਰ ਸਰੋਵਰ ਵੀ ਬਣਿਆ ਹੋਇਆ ਹੈ।
ਜਿਸ ਵੇਲੇ ਆਪਾਂ ਦਰਬਾਰ ਸਾਹਿਬ ਦੇ ਵਿੱਚੋਂ Guru sahib ਜੀ ਦੇ ਦਰਸ਼ਨ ਕਰਕੇ ਖੱਬੇ ਪਾਸੇ ਵਾਲੇ ਦਰਵਾਜ਼ੇ ਤੋਂ ਦਰਬਾਰ ਸਾਹਿਬ ਚੋਂ ਬਾਹਰ ਨਿਕਲਦੇ ਹਾਂ, ਤਾਂ ਜਿਸ ਤਰ੍ਹਾਂ ਆਪਾਂ ਇਤਿਹਾਸ ਦੇ ਵਿੱਚ ਸਰਵਣ ਕੀਤਾ ਕਿ ਜਿਸ ਵੇਲੇ Guru sahib ਜੀ ਇਸ ਸਥਾਨ ਤੇ ਆਏ, ਉਹਨਾਂ ਨੇ ਜੰਡ ਦੇ ਰੁੱਖ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਇਹ ਉਹੀ ਪੁਰਾਤਨ ਜੰਡ ਦਾ ਰੁੱਖ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਦਰਬਾਰ ਸਾਹਿਬ ਦੇ ਸੱਜੇ ਪਾਸੇ ਵੱਲ ਹੀ ਗੁਰੂ ਕਾ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਹਜ਼ਾਰਾਂ ਸੰਗਤਾਂ ਹਰ ਰੋਜ਼ ਆ ਕੇ ਲੰਗਰ ਛਕਦੀਆਂ ਹਨ।
ਜਦੋਂ ਦਰਬਾਰ ਸਾਹਿਬ ਤੋਂ ਸੱਜੇ ਪਾਸੇ ਸਾਹਮਣੇ ਧਿਆਨ ਮਾਰੀਏ ਤਾਂ ਮਾਤਾ ਸਾਹਿਬ ਕੌਰ ਜੀ ਦੀਵਾਨ ਹਾਲ ਬਣਾਇਆ ਗਿਆ ਹੈ। ਜਿਸ ਵੇਲੇ ਬਸੰਤ ਪੰਚਮੀ ਦਾ ਦਿਹਾੜਾ ਜਾਂ ਕੋਈ ਹੋਰ ਦਿਹਾੜਾ ਮਨਾਇਆ ਜਾਂਦਾ ਹੈ ਤਾਂ ਇਸ ਦੀਵਾਨ ਹਾਲ ਵਿੱਚ ਦੀਵਾਨ ਸਜਦੇ ਹਨ ਤੇ ਹਜ਼ਾਰਾਂ ਸੰਗਤਾਂ ਹਾਜ਼ਰੀਆਂ ਭਰਦੀਆਂ ਹਨ। ਦੀਵਾਨ ਹਾਲ ਚੋਂ ਬਾਹਰ ਆ ਕੇ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਅਤੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਇਹ ਇਤਿਹਾਸਕ ਸਰੋਵਰ ਬਣਿਆ ਹੋਇਆ ਹੈ, ਜਿਸ ਦਾ ਇਤਿਹਾਸ ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ। ਆਪ ਜੀ ਨੂੰ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ। ਆਪ ਜੀ ਅਣਜਾਣ ਸਮਝ ਕੇ ਮੁਆਫ ਕਰਿਓ। ਅੱਗੇ ਵਾਸਤੇ Guru sahib ਜੀ ਸੁਮੱਤ ਬਖਸ਼ਣ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਇਹਨਾਂ ਸਥਾਨਾਂ ਦੀ ਸੇਵਾ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ ਕਰਵਾ ਰਹੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਸਰਦਾਰ ਕੁਲਵੰਤ ਸਿੰਘ, ਸਾਡੇ ਮੈਨੇਜਰ ਸਾਹਿਬ, ਜਿਨ੍ਹਾਂ ਦੇ ਪ੍ਰਬੰਧ ਹੇਠ ਇਹ ਗੁਰਦੁਆਰਾ ਚੱਲਦਾ ਹੈ, ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਇਹਨਾਂ ਸਥਾਨਾਂ ਤੇ ਅਨੇਕਾਂ ਹੀ ਸੰਗਤ ਹਾਜ਼ਰੀਆਂ ਭਰ ਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ, ਇਸ਼ਨਾਨ ਕਰਕੇ ਲਾਹੇ ਪ੍ਰਾਪਤ ਕਰਦੀਆਂ ਹਨ। ਸੋ ਆਪ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹਨਾਂ ਸਥਾਨਾਂ ਵੱਲ ਆਓ, ਜ਼ਰੂਰ ਦਰਸ਼ਨ ਦੀਦਾਰੇ ਕਰਕੇ ਲਾਹੇ ਪ੍ਰਾਪਤ ਕਰੀਏ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।